ਗਿਣਤੀ ਦਾ ਕੰਮ ਜਾਰੀ ਹੈ। ਇਸ ਵਿਚਕਾਰ ਸਭ ਦੀਆਂ ਨਜ਼ਰਾਂ ਹਲਕਾ ਡੇਰਾ ਬਾਬਾ ਨਾਨਕ ਤੇ ਨੇ। ਮੁਕਾਬਲਾ ਰੰਧਾਵਿਆਂ ਦੇ ਵਿਚਕਾਰ ਮੰਨਿਆ ਜਾ ਰਿਹਾ, ਹਾਲਾਂਕਿ ਰਵੀਕਰਨ ਸਿੰਘ ਕਾਹਲੋਂ ਵੀ ਵੱਡੇ ਮਜ਼ਬੂਤ ਦਾਅਵੇਦਾਰ ਨੇ। ਰੰਧਾਵਾ ਸਾਹਿਬ ਸਾਡੇ ਨਾਲ ਨੇ। ਰੰਧਾਵਾ ਸਾਹਿਬ, ਕਿਵੇਂ ਦੇਖਦੇ ਹੋ ਜੀ, ਮੁਕਾਬਲਾ ਕਿਸ ਤਰੀਕੇ ਦਾ ਰਿਹਾ?
ਮੁਕਾਬਲਾ ਤਾਂ ਹੁਣ ਤਾਂ ਮਸ਼ੀਨਾਂ ਨੇ ਦੱਸ ਦੇਣਾ, ਹੁਣ ਮੈਂ ਕਾਹਦਾ ਦੱਸਣਾ। ਹੁਣ ਤਾਂ ਅੱਧੇ ਘੰਟੇ ਤੱਕ ਵੈਸੇ ਮੁਕਾਬਲਾ ਬਾਹਰ ਆ ਜਾਣਾ, ਕਿਹਦੇ ਨਾਲ ਕਿਹਦਾ ਮੁਕਾਬਲਾ ਲੋਕਾਂ ਨੇ ਕਰਾਇਆ।
ਬਾਡੀ ਲੈਂਗੁਏਜ ਇਸ਼ਾਰਾ ਵੱਡਾ ਕਰ ਰਹੀ ਹੈ।
ਬਿਲਕੁਲ ਵਧੀਆ ਜੀ, ਉਮੀਦ ਹੈ ਬੜੀ, ਪ੍ਰਮਾਤਮਾ ਸੱਚੇ ਪਾਤਸ਼ਾਹ ਦਾ ਵੋਟ ਐਸ ਲਾ ਕੇ ਚੱਲੇ ਆ। ਬੜੀ ਵੱਡੀ ਉਮੀਦ ਹੈ ਕਿ ਬੜੀ ਵੱਡੀ ਉਮੀਦ ਨਾਲ ਆਪਾਂ।
ਸੁਖਜਿੰਦਰ ਰੰਧਾਵਾ ਆਖਰੀ ਮੌਕੇ ਤੱਕ ਇਲਜ਼ਾਮ ਲਗਾਉਂਦੇ ਰਹੇ ਕਿ ਸਾਰੀਆਂ ਹੱਦ ਬੰਨੇ ਪਾਰ ਕਰਤੇ ਇਸ ਵਾਰ ਤਾਂ ਗੁਰਦੀਪ ਸਿੰਘ ਰੰਧਾਵਾ ਨੇ।
ਅਜੇ ਉਹਨੇ ਗੁਰਦੀਪ ਸਿੰਘ ਰੰਧਾਵੇ ਦੇ ਹੱਦ ਬੰਨੇ ਵੇਖੇ ਹੀ ਨਹੀਂ ਹੈ, ਠੀਕ ਹੈ ਨਾ? ਅਜੇ ਉਹਦੇ ਮਨ 'ਚ ਭੁਲੇਖਾ ਹੈ, ਠੀਕ ਹੈ? ਕਿਤੇ ਸਮਾਂ ਦੁਬਾਰਾ ਮਿਲਿਆ ਤੇ ਭੁਲੇਖਾ ਉਹਦਾ ਕੱਢਾਂਗੇ।
ਜੋੜ ਤੋੜ ਲੱਗਦੇ ਆ ਜਦੋਂ ਵੋਟਾਂ ਪੈ ਜਾਂਦੀਆਂ ਆਖਰੀ ਮੌਕੇ ਤੇ ਕਿ ਕੀ?
ਨਾ ਨਾ ਨਾ, ਕੋਈ ਜੋੜ ਤੋੜ ਨਹੀਂ ਲਾਇਆ ਮੈਂ। ਮੇਰੇ ਕੋ ਆਉਂਦੇ ਰਹੇ ਆ, ਮੈਂ ਸਾਰਿਆਂ ਨੂੰ ਕਿਹਾ ਤੁਸੀਂ ਪ੍ਰਮਾਤਮਾ ਤੇ ਭਰੋਸਾ ਰੱਖੋ, ਕਿਰਪਾ ਸੱਚੇ ਪਾਤਸ਼ਾਹ ਨੇ ਕਰਨੀ।
ਤਾਂ ਗੁਰਦੀਪ ਸਿੰਘ ਰੰਧਾਵਾ ਸਾਡੇ ਨਾਲ ਸੀ, ਤਾਂ ਉਹਨਾਂ ਨੇ ਆਪਣੀ ਜਿੱਤ ਨੂੰ ਲੈ ਕੇ ਕਾਫੀ ਵਿਸ਼ਵਾਸ ਦੇ ਵਿੱਚ ਸੀ ਔਰ ਸੁਖਜਿੰਦਰ ਰੰਧਾਵਾ ਨੇ ਜੋ ਇਲਜ਼ਾਮ ਹੁਣ ਤੱਕ ਲਗਾਏ ਸੀ, ਉਹਨਾਂ ਨੂੰ ਕਿਹਾ ਕਿ ਹਲੇ ਉਹਨਾਂ ਨੇ ਉਹਨਾਂ ਦਾ ਜ਼ੋਰ ਜਮਾਈ ਦੇਖੀ ਨਹੀਂ। ਤਾਂ ਡੇਰਾ ਬਾਬਾ ਨਾਨਕ ਅਜਿਹਾ ਹਲਕਾ ਜਿਹੜਾ ਪੰਜਾਬ ਦੀ ਸਿਆਸਤ ਔਰ ਮਾਝੇ ਦੀ ਸਿਆਸਤ ਨੂੰ ਖਾਸ ਤੌਰ ਤੇ ਪ੍ਰਭਾਵਿਤ ਕਰਦਾ, ਚਾਹੇ ਲੰਗਾਹ ਪਰਿਵਾਰ ਔਰ ਕਾਹਲੋਂ ਪਰਿਵਾਰ ਦੀ ਆਪਸੀ ਟਸਲ ਹੋਵੇ, ਚਾਹੇ ਰੰਧਾਵਿਆਂ ਦੇ ਵਿਚਕਾਰ ਹੋਵੇ, ਚਾਹੇ ਇੱਥੇ ਕਾਂਗਰਸ ਦੀ ਸੀਨੀਅਰ ਲੀਡਰਸ਼ਿਪ ਦਾ ਹੋਵੇ, ਤਾਂ ਇਹ ਹਲਕਾ ਹਮੇਸ਼ਾ ਪ੍ਰਭਾਵਿਤ ਕਰ ਰਿਹਾ।